ਹੈ।
ਹੈਲੋ।
ਹਾਂ ਪੁੱਤ ਮਨਿੰਦਰ, ਕਿਵੇਂ ਆ?
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਸਾਰਾ ਪਰਿਵਾਰ?
ਸਾਰੇ ਬਹੁਤ ਵਧੀਆ ਨੇ ਇੱਥੇ, ਦੱਸੋ ਕਿਵੇਂ ਹੋ ਸਾਰੇ?
ਆਪਣੇ ਵੀ ਵਧੀਆ ਨੇ ਪੁੱਤ, ਸਾਰੇ ਤੰਦਰੁਸਤ।
ਅੱਛਾ, ਚੱਲ ਤੰਦਰੁਸਤੀ ਚਾਹੀਦੇ ਹੋ। ਕੀ ਕਰੀ ਜਾਂਦੇ ਸੀ?
ਕੁਛ ਨੀ, ਆ ਚੁੰਨੀ ਨੂੰ ਗੋਟਾ ਜਿਹਾ ਲਾਇਆ ਸੀਗਾ, ਇਹ ਸਹੀ ਜਿਹਾ ਨੀ ਲੱਗਿਆ, ਮੈਂ ਕਿਹਾ ਦੇੜ ਕੇ ਸਹੀ ਕਰਕੇ ਲਾ ਲਾ। ਹੋਰ ਤੂੰ ਦੱਸ ਕੀ ਕਰਦੀ ਸੀ?
ਓਹੋ ਚਾਚੀ, ਜੋ ਤੈਨੂੰ ਪਤਾ ਵੀ ਤੈਨੂੰ ਚੱਜ ਨਾਲ ਦੀਂਦਾ ਨਹੀਂ ਹੈਗਾ, ਕਿਉਂ ਮੱਥਾ ਮਾਰਦੀ ਹੁੰਨੀ ਆ, ਫਿਰ ਸਿਰ ਦੁਖਣ ਲੱਗ ਜਾਂਦਾ।
ਨਹੀਂ ਬਸ ਫੇਰ ਟੇਕ ਨੀ ਆਉਂਦੀ, ਤੈਨੂੰ ਪਤਾ ਤਾਂ ਹੈਗਾ ਮਨਿੰਦਰ, ਬੈਠਣਾ ਤਾਂ ਔਖਾ ਲੱਗਦਾ ਮੈਨੂੰ।
ਹਾਂ, ਇਹ ਵੀ ਆ।
ਹਾਂ।
ਮੈਂ ਤੈਨੂੰ ਐਂ ਦੱਸਦੀ ਸੀ, ਤੇਰੇ ਨਾ ਜਵਾਈ ਦਾ ਜੁਆਇਨਿੰਗ ਲੈਟਰ ਆ ਗਿਆ, ਹੁਣ ਉਹ ਡਿਊਟੀ ਤੇ ਜਾਇਆ ਕਰਨਗੇ, ਵਰਦੀ ਵੀ ਸਵਾ ਲਈ ਉਹਨਾਂ ਨੇ।
ਅੱਛਾ, ਚੱਲ ਪੁੱਤ ਫੇਰ ਤਾਂ ਵਧਾਈਆਂ ਸੋਨੂੰ।
ਹਾਂ। ਤੁਹਾਨੂੰ ਵੀ ਵਧਾਈਆਂ ਹੋਣ ਚਾਚੀ।
ਤੇ ਹੋਰ ਕੀ ਹੈ- ਹਾਲ ਹੈ ਫਿਰ ਪਰਿਵਾਰ ਦਾ?
ਪਰਿਵਾਰ ਬਸ ਠੀਕ ਹੈ, ਸਾਰੇ ਵਧੀਆ। ਸੱਚੀ ਆਹ ਦਿਨ ਨੂੰ ਤਾਂ ਕਿੱਦੇ ਦੇ ਉਡੀਕਦੇ ਸੀਗੇ ਤੇ ਅੱਜ ਆਹ ਦਿਨ ਆ ਗਿਆ ਚਾਚੀ।
ਇਹ ਤਾਂ ਪਤਾ ਮੈਨੂੰ ਪੁੱਤ, ਇਹ ਤਾਂ ਉਹੀ ਗੱਲ ਸ- ਵੀ ਮਿਹਨਤ ਨੂੰ ਫਲ ਲੱਗਣਾ ਹੀ ਸੀਗਾ, ਠੀਕ ਹੈ ਨਾ।
ਹੂੰ।
ਮੈਂ ਤੈਨੂੰ ਤੇਰੀ ਸੱਸ ਦਾ ਪੁੱਛਦੀ ਆ ਵੀ ਕਿਵੇਂ ਆ ਉਹਦਾ, ਉਹਦੀ ਸਿਹਤ ਕਿਵੇਂ ਆ ਡਿਊਟੀ ਜਾਂਦਾ ਦੇਖ ਕੇ?
ਹੂੰ। ਉਹ ਤਾਂ ਸੱਚੀ ਮੈਂ ਤੁਹਾਨੂੰ ਦੱਸਦੀ ਸੀ ਤਾਂ ਬਦਲੀ ਗਈ ਇੱਕੋਦਮ।
ਹਾਂ
ਇਹਨਾਂ ਨਾਲ ਇੰਨੇ ਪਿਆਰ ਨਾਲ ਰਹਿੰਦੀ ਆ, ਪੁੱਤ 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 ਕਹਿ ਕੇ ਗੱਲ ਕਰਦੀ ਆ।
ਹਾਂ।
ਤੇ ਮੇਰੀ ਜਠਾਣੀ ਵੀ ਹੁਣ ਭੱਜ ਕੇ ਕੰਮ ਕਰ ਲੈਂਦੀ ਆ ਨਾ ਤਾਂ।
ਹੂੰ ਹੂੰ।
ਵਧੀਆ ਸਾਰੇ ਵੈਸੇ।
ਅੱਛਾ, ਮੈਂ ਕਿਹਾ ਉਹਦੇ ਤੂੰ ਦੱਸਦੀ ਸੀ, ਕਹਿੰਦੀ ਸੀ ਵੀ ਡਿਊਟੀ ਨਹੀਂ ਕਰਨ ਦਿੰਦੇ ਇਹਨੂੰ।
ਹਾਂ, ਉਹ ਤਾਂ ਬਾਅਦ ਨਾਲ ਰੌਲਾ ਜਿਹਾ ਚੱਲਿਆ ਸੀਗਾ, ਫਿਰ ਪਤਾ ਨੀ ਬਾਪੂ ਨੇ ਸਮਝਾਇਆ ਹੋਊਗਾ ਜਾਂ ਤਾਂ ਮੰਮੀ ਨੂੰ ਹੈ, ਪਰ ਹੁਣ ਤਾਂ ਇੱਕੋਦਮ ਚੇਂਜ ਹੋ ਗਏ, ਹੁਣ ਤਾਂ ਵਧੀਆ ਰਹਿੰਦੇ ਆ ਇਹਨਾਂ ਨਾਲ।
ਹੂੰ। ਅੱਛਾ, ਚੱਲ ਵਧੀਆ ਗੱਲ ਹੈ ਭਾਈ, ਵਧੀਆ ਰਹਿਣਗੇ ਤਾਂ ਰਲ ਕੇ ਚੱਲੋਗੇ ਤਾਂ ਉਹਦੇ ਵਰਗੀ ਕੀ ਰੀਸ ਹੈ।
ਸਹੀ ਗੱਲ ਆ, ਮੈਂ ਇਕੱਠ ਵਰਗੀ ਥੋੜਾ ਰੀਸ ਹੁੰਦੀ ਆ।
ਹਾਂ, ਨਾਲੇ ਸਰਕਾਰੀ ਪੈਸਾ।
ਹੈ। ਉਹੀ ਗੱਲ, ਜੇ ਅੱਡ ਅੱਡ ਹੋ ਜਾਂਗੇ ਮੁੜ ਕੇ ਕੌਣ ਨਾਲ ਖੜਦਾ।
ਹਾਂ, ਇਹ ਤਾਂ ਹੈ, ਨਾਲੇ ਸਰਕਾਰੀ ਪੈਸਾ ਭਾਈ ਦੋਨਾਂ ਪਾਸਿਓਂ ਆਊਗਾ, ਬੰਦੇ ਦੇ ਪੈਰ ਲੱਗ ਜਾਂਦੇ ਆ।
ਲੱਗ ਜਾਂਦੇ, ਕੁਛ ਬਣਾ ਲੈਣਗੇ ਮੰਮੀ ਜੇ ਰਲ ਕੇ ਚੱਲਣਗੇ ਤਾਂ।
ਹਾਂ, ਉਹੀ ਤਾਂ ਹੈ।
ਹੂੰ। ਹੋਰ ਚਾਚਾ ਕਿਵੇਂ ਆ?
ਵਧੀਆ ਸਾਰੇ।
ਅੱਛਾ, ਮੈਂ ਤੈਨੂੰ ਐਂ ਕਹਿੰਦੀ ਸੀ, ਇੱਥੇ ਆ ਜੀ ਤੇ ਆਪਦੇ ਜਵਾਈ ਦੇ ਵਰਦੀ ਪਾਈ ਦੇਖ ਲਈ।
ਹਾਂ, ਕੋਈ ਨਾ ਭਾਈ, ਜ਼ਰੂਰ ਆਵਾਂਗੇ, ਆਵਾਂਗੇ ਕਿਉਂ ਨਾ, ਪਰ ਜੇ ਤੁਸੀਂ ਗੇੜਾ ਲਾ ਜਾਓ ਇੱਕੋ ਦੂ ਬਾਹਲਾ ਵਧੀਆ ਫਿਰ।
ਹਾਂ। ਲੈ, ਜੋ ਗੇੜਾ ਲਾ ਕੇ ਤਾਂ ਗਏ ਆ, ਨਾਲ ਮਠਿਆਈ ਦਾ ਡੱਬਾ ਦੇ ਕੇ ਗਏ ਆ, ਹੁਣ ਤੁਸੀਂ ਵੀ ਤਾਂ ਗੇੜਾ ਲਾਓ ਸਾਡੇ ਕੋਲ।
ਚੱਲ ਕੋਈ ਨੀ ਭਾਈ, ਫਿਰ ਹੁਣ ਅਸੀਂ ਆਵਾਂਗੇ, ਕੋਈ ਨੀ ਆ ਜਾਂਗੇ।
ਹਾਂ, ਤੇ ਜ਼ਰੂਰ ਆਇਓ ਚਾਚੀ, ਦੇਖ ਲੈਣਾ ਮੈਂ ਗੁੱਸੇ ਹੋ ਜਾਊਂਗੀ ਤੁਹਾਡੇ ਨਾਲ।
ਲੈ ਜਰੂਰ ਆਏ, ਇੰਨਾ ਕਹਿਣ ਨੂੰ ਕੀ ਹੈ, ਤੂੰ ਕਿਹੜਾ ਸਾਨੂੰ ਬਗਾਨੀ ਐ ਵੀ ਕਹਿ ਕੇ ਸੱਦਣਾ ਪਊਗਾ ਹੈ। ਕੋਈ ਨੀ, ਅਸੀਂ ਜ਼ਰੂਰ ਆਵਾਂਗੇ।
ਹੂੰ। ਚੱਲ ਵਧੀਆ, ਇਹ ਵਿਚਾਰੇ ਇੱਥੇ ਕਿੰਨੇ ਦੁੱਖ ਦੇਖੇ ਇਹਨਾਂ ਨੇ, ਮਸਾਂ ਇਹਨਾਂ ਨੇ ਜ਼ਿੰਦਗੀ 'ਚ ਸੁੱਖ ਆਇਆ, ਮੈਂ ਤਾਂ ਬਾਹਲੀ ਖੁਸ਼ ਆ।
ਲੈ ਖੁਸ਼ ਤਾਂ ਪੁੱਤ ਸਾਰੇ ਹੀ ਆਂਗੇ, ਬਸ ਇੱਕ ਹੈ ਇਧਰੋਂ ਤੇਰੀ ਮੰਮੀ ਕੰਨੋਂ ਥੋੜਾ ਜਿਹਾ ਐਂ ਜੇ ਲੱਗਦਾ ਸੀ ਵੀ ਇਹ ਕਿਉਂ ਐਂ ਜੇ ਕਰਦੀ ਆ, ਤੇ ਚੱਲ ਤੂੰ ਆਹ ਦੱਸਤਾ ਤਾਂ ਹੁਣ ਬਾਹਲਾ ਵਧੀਆ ਹੋ ਗਿਆ ਵੀ ਸਾਰੇ ਸਹੀ ਹੈਗੇ।
ਹੂੰ। ਤੇ ਹੋਰ ਚੱਲ ਇਹਨਾਂ ਨੇ ਇੱਕ ਨੌਕਰੀ ਦਾ ਸੀਗਾ, ਨੌਕਰੀ ਮਿਲ ਗਈ।
ਹਮ,
ਇਹਨਾਂ ਨੂੰ ਮੰਮੀ ਦਾ ਸੀ, ਮੰਮੀ ਚੱਜ ਨਾਲ ਬੁਲਾਉਂਦੇ, ਹੁਣ ਮੰਮੀ ਵੀ ਵਧੀਆ ਬੁਲਾਉਣ ਲੱਗ ਗਈ।
ਚੱਲ ਵਧੀਆ ਗੱਲ ਹੈ ਪੁੱਤ, ਜੇ ਟੱਬਰ ਖੁਸ਼ ਆ ਤਾਂ ਕਿ ਬਾਹਰੋਂ ਬੰਦਾ ਕੰਮ ਕਰਕੇ ਆਉਂਦਾ ਵੀ ਮਨ ਖੁਸ਼ ਹੋ ਜਾਂਦਾ ਹੈ।
ਹਾਂ। ਤੇ ਹੋਰ ਚੱਲ ਵਧੀਆ, ਬਾਕੀ ਬਾਪੂ ਤਾਂ ਸਾਡੇ ਨਾਲ ਹੀ ਸੀਗਾ, ਕੱਲੀ ਮਾਂ ਦਾ ਹੀ ਸੀਗਾ, ਹੁਣ ਸਾਰਾ ਟੱਬਰ ਵਧੀਆ ਹੱਸ ਖੇਡ ਕੇ ਰਹਿੰਦੇ ਆ।
ਹਾਂ। ਹਾਂ, ਇਹ ਤਾਂ ਹੈ, ਵਧੀਆ ਗੱਲ ਹੈ ਪੁੱਤ, ਦਿਨ ਸੌਖਾ ਲੰਘ ਜਾਂਦਾ।
ਹੂੰ।
ਨਹੀਂ ਕਲੇਸ਼ ਚ ਕੀ ਹੈ, ਤੈਨੂੰ ਪਤਾ ਘਾਟਾ ਹੀ ਘਾਟਾ ਕਲੇਸ਼ ਚ ਤਾਂ।
ਇਹ ਤਾਂ ਇਹ ਤਾਂ ਹੈ ਚਾਚੀ, ਸਹੀ ਗੱਲ ਆ।
ਹਾਂ, ਚੱਲ ਤੂੰ ਤਾਂ ਹੁਣ ਖੁਸ਼ ਆ ਨਾ?
ਹਾਂ ਹਾਂ, ਮੈਂ ਤਾਂ ਬਹੁਤ ਖੁਸ਼ ਹਾਂ, ਤੁਹਾਡੀ ਉਡੀਕ ਆ ਮੈਨੂੰ, ਹੁਣ ਆ ਜਿਓ।
ਕੋਈ ਨਾ ਕੋਈ ਨਾ, ਜ਼ਰੂਰ ਆਵਾਂਗੇ ਪੁੱਤ ਅਸੀਂ।
ਚੰਗਾ ਚਾਚੀ।
ਹਾਂ, ਫਿਕਰ ਨਾ ਕਰ, ਚੰਗਾ। ਲੈ, ਕਿੰਨੀ ਖੁਸ਼ ਹੋਈ ਐ। ਐਵੇਂ ਉਹਦੀ ਜਠਾਣੀ ਤੇ ਜੇਠ ਸਰੀਕਾ ਜਿਹਾ ਕਰੀ ਜਾਂਦੇ ਸੀ, ਵੇਖ ਲੈ ਹੁਣ ਉਹ ਵੀ ਵਧੀਆ ਚੱਲ ਬੋਲਣ ਚੱਲਣ ਲੱਗ ਗਏ, ਸਾਰਾ ਟੱਬਰ ਖੁਸ਼ ਆ ਤੇ ਆਪਦਾ ਵੀ ਮਨ ਗੱਲ ਸੁਣ ਕੇ ਖੁਸ਼ ਹੋ ਗਿਆ।
ਆ ਸਵਾਹ ਵੀ ਚੱਕਦਾ ਕਰ, ਕੱਢ ਕੇ ਚੁੱਲ੍ਹੇ 'ਚ ਮੂਹਰੇ ਢੇਰੀ ਲਾ ਲੈਣੀ ਐ, ਲੱਖਣ ਸਿੱਖ ਲੈ ਕੋਈ।
ਮੰਮੀ, ਮੈਂ ਸੋਚਿਆ ਨਾ ਬਸ ਸਬਜ਼ੀ ਬਣਾ ਕੇ ਦੁਬਾਰਾ ਚੱਕ ਦੂੰਗੀ।
ਅੱਛਾ, ਨਾ ਕਵੇਲੇ ਚੱਕ ਦੇਂਗੀ, ਆਥਣੇ ਕੌਣ ਕੂੜਾ ਚੱਕਦਾ ਹੁੰਦਾ ਤੇ ਕੌਣ ਸੰਭਰਦਾ ਹੁੰਦਾ ਨਾਲੇ?
ਚੱਲ ਕੋਈ ਨਾ ਮਾਂ, ਫਿਰ ਮੈਂ ਹੁਣ ਚੱਕ ਦਿੰਨੀ ਆ।
ਨਾ ਕੀ ਸਬਜ਼ੀ ਬਣਾਈ ਐ ਨਾਲੇ?
ਮੰਮੀ, ਮੂੰਗੀ ਦੀ ਦਾਲ ਬਣਾਈ ਆ।
ਤੇਰੇ ਸਿਰ 'ਚ ਡੋਲ ਆ, ਬਿਮਾਰਾਂ ਦਾ ਖਾਈਆ ਮੂੰਗੀ ਧਰਤੀ।
ਮੂੰਗੀ ਦੀ ਦਾਲ ਬਣਾਈ ਅੱਜ ਵੀ?
ਹਾਂ।
ਰੋਜ਼ ਕੀ ਗੱਲ ਐ, ਮੂੰਗੀ ਧਰ ਕੇ ਤਾਂ ਅਹ, ਮੱਥੇ ਮਾਰਦੀ ਹੈਗੀ, ਕੋਈ ਚੱਜ ਦੀ ਸਬਜ਼ੀ ਸੁਬਜ਼ੀ ਬਣਾ ਲਿਆ ਕਰ।
ਮਾਲੀ ਆਇਆ ਨਹੀਂ ਮੰਮੀ, ਅੱਜ ਕੋਈ ਸਬਜ਼ੀ ਹੈ ਹੀ ਨਹੀਂ ਸੀ ਤਾਂ ਕਰਕੇ ਮੂੰਗੀ ਧਰਤੀ। ਬਾਕੀ ਬਾਪੂ ਜੀ ਕਹਿੰਦੇ ਅੱਜ ਮੂੰਗੀ ਖਾਣ ਨੂੰ ਦਿਲ ਕਰੀ ਜਾਂਦਾ, ਤਾਂ ਕਰਕੇ ਮੂੰਗੀ ਧਰ ਲਈ।
ਨਾ ਉਹਨੂੰ ਕੰਜਰ ਨੂੰ ਕਹਿ ਦਿੰਦੀ ਵੀ ਕੋਈ ਸਬਜ਼ੀ ਲਿਆ ਦੇ, ਕਹੇ ਤਾਂ ਉਹਨੇ ਤਾਂ ਮੂੰਗੀ, ਉਸੇ ਨੂੰ ਖਵਾ ਦੇ ਕੱਲੇ ਨੂੰ।
ਨਾਲੇ ਮੰਮੀ ਹੈਗੀ ਆ ਚੰਗੀ ਭਲੀ, ਤੂੰ ਇਹਨੂੰ ਤਾਂ ਪੁੱਛ ਲਿਆ ਕਰ ਵੀ ਕਾਹਦੀ ਸਬਜ਼ੀ ਬਣਾਉਣੀ ਹੈ ਕਾਹਦੀ ਨਹੀਂ ਬਣਾਉਣੀਗੀ, ਕੱਲੀ ਪ੍ਰਧਾਨ ਬਣੀ ਰਹਿੰਦੀ ਹੈਗੀ ਆ।
ਚੱਲ ਕੋਈ ਨਾ।
ਓਹੋ, ਅੱਜ ਕੱਲ ਇਹ ਥਾਣੇਦਾਰਨੀ ਬਣ ਗਈ ਨਾ, ਫਿਰ ਆਪਾਂ ਨੂੰ ਪੁੱਛਣ ਦੀ ਕੀ ਲੋੜ ਐ ਇਹਨੂੰ?
ਮੰਮੀ, ਤੁਸੀਂ ਗੱਲ ਗੱਲ ਤੇ ਆ ਕਾਹਦਾ ਮੈਂ ਨਾ ਹੋਇਆ ਵੀ ਥਾਣੇਦਾਰ ਨਹੀਂ ਬਣ ਗਈ। ਚੱਲ ਕੋਈ ਨਾ, ਸਬਜ਼ੀ ਕੱਲ ਨੂੰ ਬਣਾ ਦੂੰਗੀ ਕੋਈ, ਅੱਜ ਫਿਰ ਕਿਹੜਾ ਮੂੰਗੀ ਧਾਰੀ ਦਿੱਤੀ ਆ, ਹੁਣ ਤਾਂ ਫਿਰ ਖਾਣੀ ਪਊਗੀ।
ਮੈਂ ਤਾਂ ਖਾਂਦੀ ਨੀ ਮੂੰਗੀ, ਠੀਕ ਹੈ ਨਾ? ਤੁਸੀਂ ਖਾ ਲਿਓ ਜੇ ਖਾਣੀ ਹੈ ਤਾਂ।
ਮੈਂ ਤਾਂ ਆਪ ਨਹੀਂ ਖਾਣੀ ਮੂੰਗੀ, ਇਹਨੂੰ ਕਹਿ ਕੋਈ ਹੋਰ ਸਬਜ਼ੀ ਬਣਾ ਦੂਗੀ।
ਫਿਰ ਦੀਦੀ ਐਂ ਕਰੋ, ਤੁਸੀਂ ਕੱਟ ਕੇ ਸਬਜ਼ੀ ਬਣਾ ਲਓ, ਮੂੰਗੀ ਤਾਂ ਮੈਂ ਬਣਾਈ ਦਿੱਤੀ ਆ।
ਦੇਖ ਲੈ।
ਅੱਛਾ, ਹੁਣ ਇਹ ਸਬਜ਼ੀ ਕੱਟ ਕੇ ਆਪ ਬਣਾਵੇ ਤੇ ਤੂੰ?
ਫਿਰ ਮੰਮੀ, ਮੈਂ ਹੁਣ ਆਟਾ ਗੁੰਨ ਕੇ ਰੋਟੀਆਂ ਲੱਗ ਜੂੰਗੀ, ਫਿਰ ਦੀਦੀ ਹੋਰ ਬਣਾ ਲੈਣਗੇ ਸਬਜ਼ੀ ਕੋਈ।
ਕੋਈ ਗੱਲ ਨਹੀਂ, ਰੋਟੀ ਤਾਂ ਉਦੋਂ ਹੀ ਖਾਵਾਂਗੇ ਨਾ ਜਦੋਂ ਸਬਜ਼ੀ ਬਣੂਗੀ, ਕਿ ਪਹਿਲਾਂ ਹੀ ਰੋਟੀਆਂ ਥੱਪ ਕੇ ਰੱਖ ਦੇਂਗੀ ਫਿਰ ਸਬਜ਼ੀ ਬਣਾਵੇਂਗੀ?
ਫਿਰ ਮੰਮੀ ਹੁਣ ਸਬਜ਼ੀ ਕਿੱਥੋਂ ਲਿਆਵਾਂਗੇ, ਕਿੱਥੇ ਬਣਾਵਾਂਗੇ ਹੁਣ?
ਕੋਈ ਨਾ, ਕਾਲਾ ਆ ਜਾਂਦਾ ਨਾ, ਮੈਂ ਉਹ ਤੋਂ ਆਪੀ ਸਬਜ਼ੀ ਮੰਗਾ ਲੈਣੀ ਆ।
ਹਮ।
ਹਾਂ,
ਇਹਦਾ ਤਾਂ ਰੋਜ਼ ਦਾ ਹੀ ਕੰਮ ਹੈ, ਠੰਡੀਆਂ ਮੂਹਰੇ ਧਰ ਦਿੰਦੀ ਹੈ ਪਕਾ ਕੇ, ਪਹਿਲਾਂ ਹੀ ਅਹ, ਅੱਧਾ ਘੰਟਾ ਪਹਿਲਾਂ ਰੋਟੀਆਂ ਪਕਾ ਕੇ ਧਰ ਦੂਗੀ, ਫਿਰ ਕਹੂਗੀ ਖਾ ਲਓ।
ਫਿਰ ਦੀ ਤੁਸੀਂ ਐਂ ਕਰਿਆ ਕਰੋ ਨਾ, ਤੁਸੀਂ ਗਰਮ ਲਾ ਕੇ ਤੇ ਗਰਮ ਖਾ ਲਿਆ ਕਰੋ, ਤੁਹਾਨੂੰ ਤਾਂ ਕੋਈ ਰੋਕਦਾ ਨਹੀਂ, ਤੁਹਾਡਾ ਵੀ ਘਰ ਹੈ ਇਹ।
ਮੰਮੀ ਨੂੰ ਸਮਝਾ ਲੈਣਾ ਹੈ, ਗੱਲ ਗੱਲ ਤੇ ਜ਼ਬਾਨ ਜੀ ਲੜਾਉਂਦੀ ਹੈਗੀ ਆ ਤੇ ਫਿਰ ਇਹ ਮੂੰਹ ਜਿਹਾ ਬਣਾਊਗੀ ਹੋਰੋਂ।
ਬਸ ਠੀਕ ਹੈ ਨਾ, ਤੈਨੂੰ ਕਹਿਤਾ ਆ ਤੇਰੀ ਮੂੰਗੀ ਬਣਾ ਲੈ ਜਿਹੜੀ ਬਣਦੀ ਐ, ਤੇ ਬਾਕੀ ਸਬਜ਼ੀ ਮੰਗਾ ਲੈਣੀ ਮੈਂ ਕਾਲੇ ਤੋਂ, ਤੇ ਉਹ ਸਬਜ਼ੀ ਬਣਾ ਕੇ ਦੇ ਦੀ ਸਾਨੂੰ ਤਾਂ, ਅਸੀਂ ਨਹੀਂ ਖਾਂਦੇ।
ਮੰਮੀ, ਮੈਂ ਸਵੇਰ ਦੇ ਕੰਮ ਕੰਮ ਕਰਕੇ ਨਾ ਥੱਕ ਗਈ ਹਾਂ ਸੱਚੀ, ਮੈਂ ਇੰਨਾ ਠਿੱਠ ਵੀ ਨਾ ਕਰੋ ਤੁਸੀਂ ਮੈਨੂੰ।
ਨਾ ਕਿੰਨਾ ਕੁ ਥੱਕ ਗਈ, ਕੀ ਹੋ ਗਿਆ ਤੈਨੂੰ?
ਮੰਮਾ, ਸਵੇਰ ਚਾਰ ਵਜੇ ਦੀ ਉੱਠੀ ਹੋਈ ਆ, ਪਹਿਲਾਂ ਸਾਰਾ ਪਸ਼ੂਆਂ ਦਾ ਸਵੇਰੇ ਕੀਤਾ, ਸ਼ਾਮ ਨੂੰ ਕੀਤਾ, ਕੱਪੜੇ ਢੇਰ ਲਾ ਰੱਖੇ ਸੀ ਉਹ ਧੋਤੇ, ਚਾਦਰਾਂ ਧੋਤੀਆਂ ਮੰਜੇ ਦੀਆਂ, ਫਿਰ ਤੁਸੀਂ ਕਹਿੰਦੇ ਹੋ ਕੰਬਲ ਧੋ ਦੇ, ਕੰਬਲ ਧੋਤੇ ਏਡੇ ਭਾਰੀ ਭਾਰੀ, ਮੈਂ ਤਾਂ ਢੂਈ ਰਹਿ ਗਈ ਆ ਸੱਚੀ, ਹੁਣ ਨਹੀਂ ਮੇਰੇ ਤੋਂ ਹੋਰ ਸਬਜ਼ੀ ਬਣਦੀ ਮਾਂ ਬਣ ਕੇ।
ਗੱਲ ਸੁਣ, ਆਪਣੇ ਤਾਂ ਟੱਬਰ ਵੀ ਕੁਛ ਨਹੀਂ, ਜਦੋਂ ਮੈਂ ਵਿਆਹੀ ਆਈ ਸੀ ਨਾ ਤੇਰੇ ਵਰਗੀ ਸੀ, ਵੀਹ ਜਣੇ ਸੀ ਘਰ 'ਚ, ਨਾਲੇ ਖੇਤ ਰੋਟੀ ਜਾਂਦੀ ਸੀ, ਤਿੰਨ ਵਜੇ ਉੱਠਦੀ ਸੀ, ਕੱਲੀ ਕਰਦੀ ਸੀ। ਆ ਤੇਰਾ ਪਿਓ ਤਾਂ ਕੰਜਰ ਕਹਿ ਦਿੰਦਾ ਰੋਟੀ ਪਕਾ ਦੀ, ਮੈਂ ਚੱਲਿਆ ਖੇਤ।
ਮੰਮੀ, ਉਦੋਂ ਟਾਈਮ ਵੀ ਹੋਰ ਸੀ, ਖੁਰਾਕਾਂ ਵੀ ਚੰਗੀਆਂ ਸੀ, ਤੈਨੂੰ ਪਤਾ ਹੀ ਆ ਅੱਜ ਕੱਲ ਕਿੱਥੇ ਉਹ ਸਰੀਰ ਰਹਿ ਗਏ ਨੇ।
ਹੁਣ ਇਹਨੂੰ ਬਦਾਮ ਰਗੜ ਕੇ ਦੇਵਾਂ,
ਅੱਛਾ, ਹਾਂ, ਗੱਲਾਂ ਤਾਂ ਉਹੀ ਕਰਦੀ ਐ।
ਹੂੰ।
ਨਾ ਦੁੱਧ ਹੈ ਨਹੀਂ ਘਰੇ, ਉਹ ਨਹੀਂ ਪੀਂਦੀ ਤੂੰ?
ਮਾਂ, ਮੈਂ ਤਾਂ ਕਦੇ ਪੀਤਾ ਹੀ ਨਹੀਂ ਹੈਗਾ, ਮੈਂ ਤਾਂ ਸਗੋਂ ਬਚਾ ਕੇ ਹੀ ਰੱਖਦੀ ਆ।
ਅੱਛਾ, ਤੂੰ ਕਾਹਨੂੰ
ਚੋਰੀਆਂ ਚੋਰੀਆਂ ਪੂਰਾ ਪੀਂਦੀ ਐ ਅੰਦਰ ਵੜ ਵੜ ਕੇ।
ਗੱਲਾਂ ਤਾਂ ਹੁਣ ਐ ਕਰਦੀ ਐ, ਪੀਤਾ ਨਹੀਂ, ਉਦੋਂ ਤਾਂ ਬਾਲਟੀ ਰਸੋਈ ਵਿੱਚ ਹੀ ਪਈ ਹੁੰਦੀ ਐ।
ਚੱਲ ਕੋਈ ਨਾ ਮਾਂ, ਤੁਸੀਂ ਐਵੇਂ ਨਾ ਬਸ ਮੇਰੇ ਨਾਲ ਲੜੋ, ਸਬਜ਼ੀ ਦੀ ਕੀ ਗੱਲ, ਬਣਾ ਦਿੰਨੀ ਆ ਮੈਂ।
ਬਸ ਠੀਕ ਐ, ਸਬਜ਼ੀ ਧਰ ਦੇ।
ਮੰਮੀ, ਦੇਖਿਆ ਮਨਿੰਦਰ ਤਾਂ ਅੱਜ ਹੀ ਤੰਗ ਹੋ ਗਈ।
ਹਾਂ।
ਤੈਨੂੰ ਕਿਹਾ ਸੀ ਨਾ ਐ ਚੰਗੀ ਤਰ੍ਹਾਂ ਇਹਨੂੰ ਠੱਠ ਕਰ, ਫੇਰ ਹੀ ਇਹ ਲੋਟ ਹੋਊਗੀ।
ਹਾਂ,
ਇਹ ਤਾਂ ਆਪ ਦੀ ਆਪ ਭੱਜੂਗੀ, ਆਪਾਂ ਕੀ ਭਜਾਉਂਦੇ ਆ, ਇਹ ਤਾਂ ਆਪ ਹੱਥ ਜੋੜ ਕੇ ਜਾਊਗੀ।
ਨਹੀਂ ਨਹੀਂ, ਬਸ ਦਸ ਕੁ ਦਿਨ ਜਦੋਂ ਐ ਤੰਗ ਕੀਤੀ, ਆਪੇ ਲਾਡੀ ਨੂੰ ਕਹਿਦੀ ਵੀ ਭਰਾਵਾ ਮੈਂ ਤਾਂ ਚੱਲੀ ਆਪਦੇ ਪੇਕੇ, ਮੈਂ ਨਹੀਂ ਇੱਥੇ ਰਹਿੰਦੀ।
ਹਾਂ, ਦੇਖੀ ਸਹੀ, ਇਹ ਤਾਂ ਹੀ ਤਾਂ ਟਿਕਾਣੇ ਕਰਾਂਗੇ ਆਪਾਂ।
ਹਾਂ, ਹਮ। ਇੱਕ ਇੱਕ ਗੱਲ ਧਿਆਨ ਰੱਖੀ, ਲਾਡੀ ਦੇ ਸਾਹਮਣੇ ਕੁਝ ਨਹੀਂ ਕਹਿਣਾ ਇਹਨੂੰ।
ਦੇਖ। ਹਾਂ ਹਾਂ ਮੰਮੀ, ਮੈਂ ਤਾਂ ਆਪ ਤੈਨੂੰ ਕਹਿੰਨੀ ਆ ਵੀ ਵਧੀਆ ਉਹਦੇ ਸਾਹਮਣੇ ਤਾਂ ਐ ਰਿਹਾ ਕਰ ਵੀ ਅਸੀਂ ਮਨਿੰਦਰ ਨੂੰ ਵਧੀਆ ਮਗਰੋਂ ਤੇਰੇ ਰੱਖਦੇ ਆ।
ਹਾਂ, ਬਸ ਠੀਕ ਹੈ। ਤੇ ਬਾਕੀ ਜੇ ਦੱਸੂਗੀ ਲਾਡੀ ਨੂੰ, ਆਪਾਂ ਹੁਣ ਕਹਿ ਦਾਂਗੇ ਵੀ ਦੇਖ ਪੁੱਤ, ਆਪਾਂ ਤਾਂ ਹੁਣ ਵਧੀਆ ਇਕੱਠੇ ਰਹਿਣ ਲੱਗੇ ਆਂ, ਵਧੀਆ ਹੱਸ ਖੇਡ ਕੇ ਆਪਾਂ ਰਿਹਾ ਕਰਾਂਗੇ।
ਹੂੰ। ਹਾਂ
ਹਾਂ,
ਹਾਂ ਹਾਂ ਇਹ ਮੈਨੂੰ ਲੱਗਦਾ ਹੈ ਹੁਣ ਲਾਡੀ ਨੂੰ ਸਿਖਾਊਗੀ ਵੀ ਮੈਨੂੰ ਨਾਲ ਐਂ ਕਰਦੇ ਐਂ ਕਰਦੇ ਆ। ਇਹ ਬਸ ਆਪਦੇ ਉਹਦੇ ਸਾਹਮਣੇ ਤਾਂ ਭੋਲੀ ਬਣੀ ਰਿਹਾ ਕਰ ਵੀ ਮਾਂ ਮੈਂ ਤਾਂ ਵਧੀਆ ਹਾਂ।
ਬਸ ਠੀਕ ਹੈ, ਕੋਈ ਗੱਲ ਨਹੀਂ। ਹਾਂ ਚੱਲ ਚੰਗਾ, ਠੀਕ ਹੈ, ਆ ਜਾ।
ਚੱਲ ਤੂੰ ਕਰ ਲੈ ਕੀ ਕਰਦੀ ਆ, ਮੈਂ ਤਾਂ ਆ ਕਰਦੀ ਆਂਗੀ ਇੱਧਰੋਂ ਕੰਮ ਧੰਦਾ ਜਾ।
ਹੋਰ ਭੈਣ ਜੀ ਠੀਕ ਰਹਿੰਦੇ ਹੋ?
ਹਾਂ ਠੀਕ ਹੈ ਮੈਂ ਤਾਂ ਭੈਣ ਜੀ, ਹੋਰ ਤੁਸੀਂ ਦੱਸੋ?
ਚਲ ਠੀਕ ਆ। ਮੈਂ ਤਾਂ ਮੈਂ ਤਾਂ ਜਦੋਂ ਮੈਨੂੰ ਪਤਾ ਲੱਗਿਆ ਵੀ ਭਾਈ ਲਾਡੀ ਨੌਕਰੀ ਮਿਲ ਗਈ ਤੇ ਮੈਂ ਤਾਂ ਭੱਜੀ ਆਈ।
ਅੱਛਾ
ਮੈਂ ਕਿਹਾ ਤਾਂ ਪਰਮਾਤਮਾ ਨੇ ਰੰਗ ਲਾਤਾ।
ਚੱਲ ਵਧੀਆ ਹੋਇਆ ਆ ਤਾਂ ਗਏ, ਉਹ ਤਾਂ ਨਹੀਂ ਤੁਸੀਂ ਗੇੜਾ ਮਾਰਦੇ ਸੀ ਧੀ ਕੋਲੇ।
ਨਹੀਂ ਕਾਹਨੂੰ ਭੈਣੇ, ਤੈਨੂੰ ਪਤਾ ਹੀ ਹੈ ਕੰਮਾਂ ਧੰਦਿਆਂ ਤੋਂ ਕਾਹਨੂੰ ਨਿਕਲਿਆ ਜਾਂਦਾ।
ਚੱਲ
ਹਾਂ, ਇੱਕ ਮੇਰੀ ਨੂੰਹ ਵਗ ਜਾਂਦੀ ਹੈ ਡਿਊਟੀ ਤੇ ਫਿਰ ਕੰਮ ਜਿਹੜਾ ਹੁੰਦਾ ਪਿੱਛੋਂ ਭਾਈ ਮੈਂ ਕਰਦੀ ਆ ਸਾਰਾ।
ਚੱਲ ਉਹ ਤਾਂ ਠੀਕ ਹੈ, ਨਾਲੇ ਭੈਣ ਜੀ ਫਿਰ ਫਰਕ ਹੁੰਦਾ ਹੀ ਹੈ ਸਕੀ ਧੀ ਚ ਤੇ ਬਗਾਨੀ ਧੀ ਚ।
ਕਾਹਨੂੰ ਫਰਕ ਹੁੰਦਾ ਭੈਣੇ, ਮੈਨੂੰ ਤਾਂ ਆਪਦੇ ਜਵਾਕਾਂ ਨਾਲੋਂ ਵੀ ਵੱਧ ਹੈ ਇਹ।
ਹਾਂ
ਤੈਨੂੰ ਪਤਾ ਤਾਂ ਹੈ ਕਿੰਨਾ ਮੋਹ ਕਰਦੀ ਆ ਮੈਂ ਇਹਦਾ।
ਅੱਛਾ,
ਜੇ ਮੈਨੂੰ ਚਾਅ ਚੜਿਆ, ਜੇ ਮੈਂ ਮੋਹ ਕਰਦੀ ਸੀ ਤਾਂ ਹੀ ਭੱਜੀ ਆਈ।
ਛੇ ਮਹੀਨੇ ਹੋ ਗਏ ਫਿਰ ਤੁਹਾਨੂੰ ਆਇਆਂ ਨੂੰ, ਮੁੜ ਕੇ ਤੁਸੀਂ ਕੋਈ ਗੇੜਾ ਛੇੜਾ ਹੀ ਨਹੀਂ ਮਾਰਿਆ।
ਨਹੀਂ ਆਏ ਭੈਣੇ, ਤੈਨੂੰ ਪਤਾ ਫਿਰ ਰੋਜ਼ ਰੋਜ਼ ਆਉਂਦੇ ਵੀ ਧੀ ਦੇ ਬਾਰ ਬੁਰੇ ਲੱਗਦੇ ਆ, ਤਾਂ ਕਰਕੇ ਐ। ਮਿਲਣ ਗਿਲਣ ਤਾਂ ਛੇ ਮਹੀਨੇ ਤੇ ਹੋ ਜੇ ਇਹ ਵੀ ਬਥੇਰਾ ਹੁੰਦਾਗਾ।
ਚਲੋ ਉਹ ਤਾਂ ਹਾਂ ਚਲੋ ਠੀਕ ਹੈ, ਮਿਲ ਲਓ ਫਿਰ ਧੀ ਨੂੰ, ਦੇ ਦਿਓ ਵਧਾਈਆਂ।
ਪ੍ਰੀਤ ਨੀ ਦਿੰਦੀ ਭੈਣ ਜੀ ਕਿ ਸੁੱਤੀ ਪਈ ਐ?
ਨਹੀਂ ਭੈਣ ਜੀ, ਸੁੱਤੀ ਤਾਂ ਕਾਹਨੂੰ ਆ, ਉਹ ਤਾਂ ਉਹਦੀ ਭੈਣ ਆਈ ਹੋਈ ਸੀ, ਸ਼ਹਿਰ ਗਈਆਂ ਬਠਿੰਡੇ ਪਾਰਲਰ ਵਿੱਚ।
ਅੱਛਾ,
ਹਮ।
ਹੋਰ ਘਰੇ ਸਾਰੇ ਵਧੀਆ ਸੀ?
ਸਾਰੇ ਵਧੀਆ ਪੁੱਤ, ਠੀਕ ਠਾਕ।
ਚੱਲ ਠੀਕ ਹੀ ਚਾਹੀਦੇ ਆ। ਮੈਂ ਤਾਂ ਨਾ ਕਦੋਂ ਦੀ ਉਡੀਕਦੀ ਸੀ, ਮੈਂ ਕਿਹਾ ਚੱਲ ਚਾਚੀ ਗੇੜਾ ਮਾਰ ਜੇ ਆ ਕੇ ਹਨਾ, ਤੇ ਚੱਲ ਵਧੀਆ ਅੱਜ ਉਡੀਕ ਪੂਰੀ ਹੋ ਗਈ।
ਜਦੋਂ ਤੂੰ ਫੋਨ ਕੀਤਾ ਨਾ, ਮੈਨੂੰ ਤਾਂ ਰਾਤ ਕੱਢਣੀ ਔਖੀ ਹੋ ਗਈ।
ਹਾਂ
ਮੈਂ ਕਿਹਾ ਜਾਵਾਂ ਮੇਰੀ ਧੀ ਨੂੰ ਵਧਾਈਆਂ ਤਾਂ ਦੇ ਕੇ ਆਵਾਂ ਮੈਂ ਕਿਹਾ।
ਹਾਂ ਚਾਚੀ, ਤੈਨੂੰ ਵੀ ਵਧਾਈਆਂ, ਲੈ ਤੇਰਾ ਜਵਾਈ ਲੱਗਿਆ ਹੈ।
ਹਾਂ, ਤਾਂ ਕਰਕੇ ਮੈਂ ਤਾਂ ਫਿਰ ਆ ਗਈ ਭਾਈ।
ਹਾਂ ਚੱਲ ਵਧੀਆ ਕੀਤਾ।
ਫਿਰ ਕੱਪੜਾ ਲੀੜਾ ਲੈ ਕੇ ਆਏ ਹੋਵੋਗੇ?
ਕੱਪੜਾ ਲੀੜਾ ਤਾਂ ਭੈਣ ਜੀ ਮੈਂ ਕੁਛ ਨਹੀਂ ਲੈ ਕੇ ਆਈ, ਮੈਂ ਐਵੇਂ ਝੂਠ ਮਾਰ ਦਿਆਂ। ਮੈਂ ਮਨਿੰਦਰ ਨੂੰ ਲੈ ਜਾਊਂਗੀ, ਜਿਹੇ ਜਿਹੇ ਨੇ ਲੈਣੇ ਆ ਉਹੋ ਜਿਹੇ ਭਾਵੇਂ ਸਾਰੇ ਟੱਬਰ ਦੇ ਲਿਆਵੇ।
ਅੱਛਾ
ਖਰਚਾ ਕਰਨ ਦੀ ਕੋਈ ਲੋੜ ਨਹੀਂ ਹੈਗੀ ਇਹਨਾਂ ਨੂੰ, ਸਾਨੂੰ ਨਹੀਂ ਚਾਹੀਦੇ ਲੀੜੇ।
ਲੈ ਨਹੀਂ ਕਿਉਂ ਨਹੀਂ ਚਾਹੀਦੇ, ਮਸਾਂ ਤਾਂ ਪਰਮਾਤਮਾ ਨੇ ਸੁਣੀਆਂ। ਇੰਨੇ ਇੰਨੇ ਪੜ੍ਹੇ ਫਿਰਦੇ, ਧੱਕੇ ਖਾਂਦੇ, ਨੌਕਰੀਆਂ ਨਹੀਂ ਮਿਲਦੀਆਂ।
ਚੱਲ ਕੋਈ ਨਾ ਚਾਚੀ, ਉਹ ਤਾਂ ਤੇਰੀ ਮਰਜ਼ੀ ਹੈ, ਪਰ ਮੈਂ ਨਹੀਂ ਚਾਹੁੰਦੀ ਵੀ ਤੂੰ ਐਵੇਂ ਖਰਚਾ ਕਰੇ।
ਕੋਈ ਨਾ ਕੋਈ ਨਾ, ਖਰਚੇ ਵਾਲੀ ਕੋਈ ਗੱਲ ਨਹੀਂ, ਕੀ ਇੱਥੇ ਫਿਰ ਉਹ ਦੋ ਤੰਦਾਂ ਨਾਲ ਘਸ ਜਾਂਦਾ ਕੁਛ।
ਨਾ ਦੱਸ, ਜੇ ਤੇਰੀ ਚਾਚੀ ਲੈ ਕੇ ਜਾਂਦੀ ਐ ਬਾਗ ਜੀ ਦੇ ਦੂਗੀ ਵਧੀਆ ਜਿਹਾ ਸੂਟ ਕੋਈ ਮਹਿੰਗਾ ਜਿਹਾ ਲੈ ਕੇ।
ਲੈ ਭੈਣੇ, ਕੱਪੜੇ ਲੀੜੇ ਦਾ ਕੀ ਘਾਟਾ, ਜਿਹੋ ਜਿਹਾ ਮਰਜ਼ੀ ਦੇ ਆਵੇ, ਜਾਵੇ ਤਾਂ ਸਹੀ ਮੇਰੇ ਨਾਲ।
ਕੋਈ ਗੱਲ ਨਹੀਂ, ਬਸ ਘਰੋਂ ਕੰਮ ਕਾਰਾਂ 'ਚ ਹੀ ਬਿਜ਼ੀ ਰਹਿੰਦੀ ਆ, ਵੇਲ ਮਿਲਦੀ ਨਹੀਂ ਹੈਗੀ।
ਓਹੋ।
ਤੇ ਹੋਰ ਲਾਡੀ ਗਿਆ ਰੇ ਡਿਊਟੀ?
ਹਾਂਜੀ ਹਾਂਜੀ ਚਾਚੀ, ਗਏ ਹੋਏ ਨੇ ਡਿਊਟੀ। ਰਾਤ ਵੀ ਇੱਕਦਮ ਫੋਨ ਕਰਤਾ ਉਹਨਾਂ ਨੂੰ ਤੇ ਰਾਤ ਵੀ ਵਗ ਗਏ, ਹੁਣ ਸਵੇਰੇ ਫੇਰ ਜਾਣਾ ਪੈ ਗਿਆ ਡਿਊਟੀ ਤੇ।
ਚੱਲ ਭਾਈ ਕੋਈ ਨਹੀਂ, ਜਦੋਂ ਬਗਾਨੇ ਬੱਸ ਹੋਵੇ ਨਾ ਉਦੋਂ ਆਈ ਹੁੰਦਾ। ਹੁਣ ਡਿਊਟੀ ਤਾਂ ਬਗਾਨੇ ਬੱਸ ਹੈ, ਜਦੋਂ ਸੱਦਣਗੇ ਉਦੋਂ ਜਾਣਾ ਪਊਗਾ।
ਹਾਂ, ਬਾਕੀ ਆਇਆ ਹੁਣ ਤਾਂ ਅਗਲਾ ਦੇਖਦਾ ਹੀ ਹੁੰਦਾ ਹਨਾ ਬੰਦਾ ਕਿੰਨਾ ਕੁ ਅੱਗੇ ਚ ਹੈਗਾ ਹੈਂ।
ਹਾਂ ਇਹ ਤਾਂ ਹੈ,
ਫਿਰ ਆਪ ਵਧੀਆ ਬਣਾ ਕੇ ਰੱਖਿਆ ਅਫਸਰਾਂ ਨਾਲ, ਫੇਰ ਹੀ ਅਗਾਂਹ ਤਰੱਕੀ ਹੁੰਦੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ ਭਾਈ, ਨਵਾਂ ਨਵਾਂ ਕੰਮ ਹੈ।
ਮੈਂ ਤਾਂ ਇਹਨਾਂ ਨੂੰ ਕਿਹਾ, ਹਾਂ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਵਾਬ ਨਾ ਦਿਆ ਕਰੋ।
ਉਹੀ ਤਾਂ, ਜਵਾਬ ਤਾਂ ਕਿਵੇਂ ਦੇਊ ਜਦੋਂ ਭਾਈ ਫੋਨ ਮਾਰ ਦਿੰਦੇ ਆ ਡਿਊਟੀ ਡਿਊਟੀ ਤੇ ਜਾਣਾ ਹੀ
ਹੁਣ
ਹਾਂ
ਪਊ ਫਿਰ।
ਉਧਰੋਂ ਕਾਲਾ ਡਿਊਟੀ ਲੱਗ ਗਿਆ, ਚਲ ਉਹ ਤਾਂ ਲੱਗਿਆ ਹੀ ਸੀ ਪਹਿਲਾਂ ਦਾ, ਉਹਨੇ ਤਾਂ ਜਾਣਾ ਹੀ ਜਾਣਾ ਸੀ। ਹੁਣ ਇਹ ਲਾਡੀ ਲੱਗ ਗਿਆ, ਘਰੇ ਪਸ਼ੂ ਭੁੱਖੇ ਤੇ ਆਏ ਬੈਠੇ ਰਹਿੰਦੇ ਨੇ।
ਪਸ਼ੂਆਂ ਨੂੰ ਭੈਣ ਜੀ ਤੁਸੀਂ ਬੁੜੀਆਂ ਬੁੜੀਆਂ ਸਾਂਭ ਲਿਆ ਕਰੋ, ਤਿੰਨ ਜਣੀਆਂ ਸੁੱਖ ਨਾਲ ਤੁਸੀਂ।
ਲੈ ਭਾਈ ਉਹੀ ਗੱਲ ਹੈ, ਉਹ ਤੋਂ ਤਾਂ ਹੁਣ ਕੰਮ ਧੰਦਾ ਘੱਟ ਹੀ ਹੁੰਦਾ ਪ੍ਰੀਤ ਤੋਂ ਤਾਂ, ਤੈਨੂੰ ਪਤਾ ਪਹਿਲੇ ਦਿਨ ਹੀ ਘੱਟ ਕਰਦੀ ਐ। ਹੁਣ ਇਹ ਲੱਗੀ ਰਹਿੰਦੀ ਐ, ਮੈਥੋਂ ਊਂ ਨੀ ਕੰਮ ਹੁੰਦਾ, ਤੇ ਇਹਨਾਂ ਦਾ ਪਿਓ ਤਾਂ ਸਵੇਰ ਦਾ ਸੱਥ 'ਚ ਜਾ ਕੇ ਬਹਿ ਜਾਂਦਾ।
ਓਹੋ ਮੰਮੀ, ਮੈਂ ਕਰ ਤਾਂ ਦਿੰਦੀ ਆ ਤੁਹਾਨੂੰ, ਤੁਹਾਨੂੰ ਕਾਹਦੀ ਫਿਕਰ ਆ? ਮੈਂ ਕੋਈ ਕੰਮ ਨੂੰ ਤੁਹਾਨੂੰ ਨਹੀਂ ਕਹਿੰਦੀ ਹੈਗੀ। ਬਾਕੀ ਬਾਪੂ ਨੇ ਕਿਹਾ ਤਾਂ ਹੈਗਾ ਕੋਈ ਬੰਦਾ ਲਾ ਲੂੰਗਾ ਮੈਂ ਕੰਮ ਤੇ।
ਚੱਲ ਭਾਈ ਉਹ ਕਿਹੜਾ ਆਖੇ ਲੱਗਦਾ, ਉਹਨੂੰ ਪੰਜਾਹ ਵਾਰਾ ਕਹਿ ਤਾਂ ਕੋਈ ਪਿੰਡ 'ਚੋਂ ਦਿਹਾੜੀਆ ਪੁੱਛਿਆ ਹੈਂ ਸੌਖੇ ਹੋ ਜਾਂਗੇ, ਪਰ ਕਾਹਨੂੰ ਕਹਿਣਾ ਮੰਨਦਾ।
ਚੱਲ ਕੋਈ ਨਾ ਭੈਣ ਜੀ, ਤੁਸੀਂ ਸਾਂਭ ਲਿਆ ਕਰੋ। ਆਹ ਮਨਿੰਦਰ ਬਥੇਰਾ, ਮਨਿੰਦਰ ਤਾਂ ਨਾਲੇ ਉੱਥੇ ਵੀ ਬਲਾਈ ਕੰਮ ਕਰਦੀ ਹੁੰਦੀ ਸੀ, ਮੈਨੂੰ ਤਾਂ ਜਮਾ ਨਹੀਂ ਸੀ ਕਰਨ ਦਿੰਦੀ। ਤੇ ਇਹੀ ਮੈਂ ਇਹਨੂੰ ਭਾਈ ਇੱਥੇ ਮੱਤ ਦਿੱਤੀ ਵੀ ਆਪਦੇ ਘਰੇ ਜਾ ਕੇ ਭਾਈ ਵਾਧੂ ਕੰਮ ਕਰੀ, ਐਵੇਂ ਨਾ ਕਹਾਈ।
ਹਾਂ ਚੱਲ ਵਧੀਆ ਭੈਣ ਜੀ, ਕਹਿੰਦੇ ਹੁੰਦੇ ਕੰਮ ਤਾਂ ਤੀਵੀਂ ਦੇ ਕਰਮ ਹੁੰਦੇ ਨੇ।
ਉਹੀ ਤਾਂ ਹੈ।
ਮੈਂ ਚਾਹ ਧਰਦਾ ਚਾਚੀ।
ਹਾਂ ਧਰ ਦੇ।
ਨੀਰਾ ਪਾ ਲੈਂਦੀ ਪੁੱਤ ਪਹਿਲਾਂ, ਚਾਹ ਨੂੰ ਕੀ ਸੀਗਾ,
ਚੱਲ ਕੋਈ ਨਾ ਭੈਣ ਜੀ, ਚਾਹ ਦੀ ਘੁੱਟ ਪੀ ਲਿਓ।
ਪਸ਼ੂਆਂ ਨੂੰ ਕਵੇਲਾ ਹੋਇਆ ਪਿਆ ਫਿਰ।
ਹਾਂ ਕੋਈ ਗੱਲ ਨੀ, ਜਿੱਥੇ ਹੁਣ ਇੰਨਾ ਟਾਈਮ ਹੋ ਗਿਆ ਉੱਥੇ ਦਸ ਮਿੰਟ ਹੋਰ ਲੇਟ ਹੋ ਜਾਊਗੀ ਤਾਂ ਕੀ ਹੈ। ਹੋਰ ਦੱਸੋ, ਠੀਕ ਰਹਿੰਦੇ ਹੋ ਤੁਸੀਂ?
ਬਸ ਮੈਂ ਤਾਂ ਠੀਕ ਹੀ ਆ ਭੈਣੇ, ਤੂੰ ਦੱਸ ਗੋਡੇ ਗਾਡੇ ਕਿਵੇਂ ਆ?
ਹਾਂ ਠੀਕ ਹੈ, ਬਸ ਦਵਾਈ ਖਾਈ ਜਾਂਦੇ ਆ, ਤੁਹਾਨੂੰ ਪਤਾ ਦਵਾਈਆਂ ਵੀ ਕਿਹੜਾ ਕੰਮ ਕਰਦੀਆਂ, ਸਾਰਾ ਦਿਨ ਇਹਨਾਂ ਦੀ ਟੈਨਸ਼ਨ ਰਹਿੰਦੀ ਹੈ।
ਉਹ ਤਾਂ ਹੈ, ਦਵਾਈਆਂ 'ਚ ਵੀ ਭਾਈ ਨਸ਼ਾ ਹੀ ਹੈ, ਸਰੀਰ ਉਹਨਾਂ ਚਿਰ ਹੀ ਸੈੱਟ ਰਹਿੰਦਾ ਜਿੰਨਾ ਚਿਰ ਖਾਈ ਚੱਲ ਗਏ।
ਹੂੰ ਹਾਂ ਉਹੀ ਤਾਂ ਗੱਲ ਹੈ, ਸਾਰਾ ਦਿਨ ਕੁੱਤੇ ਭਕਾਈ ਕਰਨੀ ਪੈਂਦੀ ਹੈ ਇਹਨਾਂ ਨਾਲ, ਆਹ ਕਰ ਲੋ ਵੇ ਆਹ ਕਰ ਲੋ।
ਹਾਂ ਉਹੀ ਤਾਂ, ਸਿਆਣੇ ਬੰਦੇ ਨੂੰ ਤਾਂ ਭੈਣੇ ਕਲਪਨਾ ਹੁੰਦੀ ਹੈ।
ਚੱਲ ਆ ਜਾਓ ਭੈਣ ਜੀ, ਉੱਥੇ ਚਾਹ ਪੀ ਲਓ।
ਚਲੋ ਭੈਣ, ਮੁੜਨਾ ਮੈਂ ਵੀ ਹੱਥ ਨੂੰ ਰਿਹਾ, ਮੈਂ ਇੱਥੋਂ ਵੀ ਨਹੀਂ ਜਾਣਾ।
ਹੋਰ ਰਹਿ ਪਾਂਦੇ।
ਨਾ ਨਾ ਰਹੀ।
ਬਾਪੂ
ਆ ਗਿਆ ਮੇਰਾ ਪੁੱਤ।
ਆ ਗਿਆ ਬਾਪੂ।
ਵਾਹ ਸ਼ੇਰ ਵਰਗਾ, ਕੀ ਹਾਲ ਰਹੇ ਨੇ ਤੇਰੇ ਅੱਜ?
ਬਸ ਠੀਕ ਹੈ ਬਾਪੂ, ਵਧੀਆ।
ਵਧੀਆ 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 ਰਹੀ ਰਹੀ ਡਿਊਟੀ?
ਹਾਂ, ਡਿਊਟੀ ਤਾਂ ਕਾਹਦੀ ਸੀ ਬਾਪੂ ਅੱਜ, ਅੱਜ ਤਾਂ ਬਸ ਜਾਣ ਪਛਾਣ ਹੀ ਹੋਈ ਹੈ ਨਾਲ ਦੇ ਮਿੱਤਰਾਂ ਨਾਲ।
ਅੱਛਾ ਅੱਛਾ ਅੱਛਾ, ਚੱਲ
ਹਾਂ
ਆ ਗਿਆ ਪੁੱਤ,
ਸ਼ੁਕਰ ਹੈ ਸ਼ੁਕਰ ਹੈ,
ਹਾਂ ਮਾਤਾ ਆ ਗਿਆ।
ਕਿਵੇਂ ਰਿਹਾ ਪਹਿਲਾ ਦਿਨ ਫਿਰ?
ਵਧੀਆ ਸੀ ਮਾਤਾ, ਸਾਡਾ ਅਫਸਰ ਬਹੁਤ ਚੰਗਾ ਹੈਗਾ,
ਚੱਲ ਪੁੱਤ,
ਚੱਲ ਵਧੀਆ ਗੱਲ ਹੈ, ਸ਼ੁਕਰ ਹੈ
ਬਹੁਤ ਵਧੀਆ ਲੱਗਿਆ ਮੈਨੂੰ ਉਹਦੇ ਨਾਲ ਗੱਲਬਾਤ ਕਰਕੇ।
ਚੱਲ ਪੁੱਤ,
ਸ਼ੁਕਰ ਹੈ।
ਹਾਂ
ਹੂੰ ਵਧੀਆ ਕਰਿਆ।
ਚੱਲ ਆ ਜਾ ਫਿਰ, ਜਲ ਪਾਣੀ ਛਕ ਲੈ।
ਮਨਿੰਦਰ, ਹਾਂ ਆ ਗਿਆ।
ਆ ਗਏ ਤੁਸੀਂ?
ਆ ਲੈ, ਆ ਮੇਰਾ ਕੋਟ ਟੰਗ ਦੀ ਅੰਦਰ ਲਿਆ ਕੇ।
ਲੈ
ਮੇਰੇ ਹੱਥ ਲਿਬੜਿਆ।
ਕੁੜੇ ਤੂੰ ਆ ਬੱਠਲ ਰੱਖ ਦੇ, ਤੜਕੇ ਦੀ ਲੱਗੀ ਪਈ ਆ ਕੰਮ ਕਰਨ।
ਉਹ ਕੁਛ ਨਹੀਂ ਹੁੰਦਾ, ਫਿਰ ਕੀ ਹੁੰਦਾ, ਮਨਿੰਦਰ।
ਮੰਮੀ, ਆਪ ਨੇ ਤਾਂ ਕਿਹਾ ਸੀਗਾ ਵੀ ਪਸ਼ੂਆਂ ਨੂੰ ਪਾਣੀ ਪਿਆ ਦੇ।
ਚੱਲ ਕੋਈ ਨਾ।
ਚੱਲ ਕੋਈ ਨਾ।
ਹਾਂ ਹਾਂ
ਬਾਪੂ, ਸੱਚ ਮੈਂ ਤੈਨੂੰ ਕਿਹਾ ਸੀਗਾ ਵੀ ਉਹ ਬੰਦੇ ਨੂੰ ਪੁੱਛ ਕੇ ਆਈ, ਉਹ ਕਰ ਲਿਆ ਕਰੂ ਘਰ ਦਾ ਕੰਮ, ਹੁਣ ਮਨਿੰਦਰ ਤੋਂ ਨਾ ਕਰਾਇਆ ਕਰੂ ਘਰ ਦਾ ਕੰਮ।
ਹਾਂ, ਕੋਈ ਨਹੀਂ ਕੋਈ ਨਹੀਂ, ਹੌਲੀ ਹੌਲੀ ਸਾਰਾ ਸਿਸਟਮ ਬਦਲਾ ਲਾਂਗੇ ਪੁੱਤ।
ਹੈ
ਹਾਂ ਹਾਂ, ਐਂ ਕਰੀ,
ਆ ਸਿੱਟ
ਹਾਂ, ਕੋਈ ਨਹੀਂ ਕੋਈ ਨਹੀਂ, ਤੇ ਕੂੜੇ
ਤੁਸੀਂ ਪੁੱਛਿਆ ਆਇਓ, ਠੀਕ ਹੈ? ਹਾਂ
ਕੁਛ ਨਹੀਂ ਹੁੰਦਾ।
ਵਾਲੀ ਕੋਈ ਕੁੜੀ ਪੁੱਛ ਲਾਂਗੇ ਹੋਰ ਬੁੜੀ, ਤੇ ਨਾਲ ਆਪਾਂ ਘਰ ਦਾ ਜਿਹੜਾ ਕੰਮ ਕਰਨ ਵਾਲਾ ਬੰਦਾ ਰੱਖ ਲਾਂਗੇ ਕੋਈ।
ਹਾਂ
ਤੁਸੀਂ
ਹਾਂ ਹਾਂ ਹਾਂ
ਹਾਂ ਹਾਂ,
ਕਾਸ ਤੇ ਆਏ ਹੋ?
ਬੱਸ ਤੇ ਆਇਆ ਮੈਂ ਤਾਂ।
ਬੱਸ ਤੇ ਤਾਂ ਪੁੱਤ ਹੁਣ ਔਖਾ ਹੋਇਆ ਕਰੇਗਾ, ਤੂੰ ਐਂ ਕਰ, ਕੋਈ ਨਾ ਕੋਈ ਮੋਟਰਸਾਈਕਲ ਦੀ ਗੱਲ ਕਰ।
ਉਹ ਨਹੀਂ, ਉਹ ਬਾਈ ਨੇ ਕਿਹਾ ਤਾਂ ਸੀ, ਕਹਿੰਦਾ ਗੱਡੀ ਲੋਡ ਕਰਾ ਦੂੰਗਾ, ਕਰਾਈ ਨਹੀਂ ਗਈ।
ਹਾਂ ਹਾਂ, ਤੇ ਕੋਈ ਨਹੀਂ, ਗੱਡੀ ਕਿੱਥੇ ਠੀਕ ਕਰਾਤੀ ਹਜੇ? ਇਹ ਤਾਂ ਫਿਰ ਤੈਨੂੰ ਹੀ ਕਰਨਾ ਪਊ ਪੁੱਤ ਇੰਤਜ਼ਾਮ।
ਉਹ ਬਾਈ ਅੱਜ ਮਿਸਤਰੀਆਂ ਵੱਲ ਗਿਆ ਸੀਗਾ, ਅੱਜ ਸਾਰਾ ਦਿਨ ਉਧਰ ਹੀ ਰਿਹਾ ਗਿਆ, ਜੇ ਘਰ ਪਈ ਜਾਂਦਾ ਤਾਂ ਕਰਕੇ ਟਾਈਮ ਹੀ ਨਹੀਂ ਲੱਗਿਆ ਹੋਣਾ ਬਾਈ ਦਾ।
ਹੈ ਅੱਛਾ ਅੱਛਾ, ਚੱਲ ਕੋਈ ਨਾ, ਮੈਂ ਐਂ ਕਰੂੰਗਾ, ਮੈਂ ਮਿਸਤਰੀ ਨੂੰ ਕਹਿ ਦੂੰਗਾ ਘਰੇ ਪੈਂਚਰ ਹੀ ਆ ਯਾਰ, ਘਰੇ ਆ ਕੇ ਲਾ ਜੂਗਾ ਉਹ।
ਚੱਲ ਕੋਈ ਨਾ। ਹਾਂ ਪੁੱਤ, ਤੇ ਗੱਡੀ ਲੈ ਜਾ ਕਰ ਤੂੰ।
ਹੈ ਹਾਂ, ਚੱਲ ਕੋਈ ਗੱਲ ਨਹੀਂ, ਕਰਦੇ ਆ ਗੱਲਬਾਤ। ਬਹੁਤ ਵਧੀਆ ਰਿਹਾ ਮੇਰਾ ਦਿਨ ਅੱਜ, ਠੀਕ ਹੈ?
ਹੋਰ
ਤੇ ਵਧੀਆ ਯਾਰ, ਮੈਂ ਤਾਂ ਐਂ ਕਹਿੰਦਾ ਨਜ਼ਾਰਾ, ਇੰਨੀ ਉੱਥੇ ਜਾਣ ਪਹਿਚਾਣ ਬਣੀ ਆ ਸਾਰੇ ਬੰਦਿਆਂ ਨਾਲ, ਵੱਡੇ ਵੱਡੇ ਅਫਸਰਾਂ ਨਾਲ ਜਾਣ ਪਹਿਚਾਣ ਬਣ ਗਈ ਹੁਣ ਬਾਪੂ ਤੇਰੇ ਪੁੱਤ ਦੀ।
ਠੀਕ ਹੈ ਪੁੱਤ, ਵਾਹ ਵਧੀਆ, ਵਾਹ ਪੁੱਤਰਾ, ਜਿਉਂਦਾ ਰਹਿ,
ਚੱਲ ਪੁੱਤ ਵਧੀਆ
ਹਾਂ,
ਮੇਰਾ ਵੀ ਦਿਲ ਵੱਧ ਗਿਆ।
ਹੈ।
ਹੋਰ ਕੀ ਹੈ।
ਹਾਂ,
ਮੰਮੀ, ਤੁਸੀਂ ਸਬਜ਼ੀ ਬਣਾਉਣ ਨੂੰ ਕਿਹਾ ਸੀ ਨਾ, ਉਹ ਸਬਜ਼ੀ ਮੈਂ ਬਣਾਤੀ।
ਕਾਹਦੀ ਬਣਾਈ ਆ ਸਬਜ਼ੀ?
ਚੱਲ ਪੁੱਤ ਵਧੀਆ ਕਰਿਆ।
ਉਹ ਪਹਿਲਾਂ ਮੂੰਗੀ ਬਣਾਈ ਸੀ, ਮੰਮੀ ਕਹਿੰਦੀ ਮੂੰਗੀ ਮੈਂ ਖਾਣੀ ਨਹੀਂ ਹੈਗੀ, ਚਲੋ ਕੋਈ ਸਬਜ਼ੀ ਬਣਾ ਦਿੰਨੀ ਆ।
ਓਹੋ, ਕੋਈ ਨਾ, ਮੈਂ ਤਾਂ ਮੂੰਗੀ ਖਾ ਲੈਂਦੀ ਪੁੱਤ, ਕਿਉਂ ਖੇਚਲਾ ਕੀਤੀ ਐਵੇਂ ਦੁਬਾਰੇ ਤੂੰ?
ਲੈ ਮੂੰਗੀ ਕਿਉਂ ਖਾਏਂਗੀ ਮਾਤਾ ਤੂੰ?
ਚੱਲ ਕੋਈ ਨਹੀਂ, ਆਓ
ਤੇਰੇ ਸੁੱਖ ਨਾਲ ਦੋਵੇਂ ਪੁੱਤ ਸਰਕਾਰੀ ਨੌਕਰੀ ਲੱਗਿਆ, ਮਟਰ ਪਨੀਰ ਖਾਇਆ ਕਰ ਹੁਣ ਤੂੰ।
ਵੇ ਪੁੱਤ ਉਹ ਤਾਂ ਗੱਲ ਠੀਕ ਹੈ ਤੇਰੀ। ਚੱਲ ਮੈਂ ਕਿਹਾ ਪਹਿਲਾਂ ਇਹਨੇ ਰੱਖ ਲਈ ਸੀ ਮੂੰਗੀ, ਧਰ ਲਈ ਸੀ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਮੇਰੇ ਵਾਸਤੇ ਲਿਆ ਰੋਟੀ ਪਾਣੀ, ਤੜਕੇ ਦਾ ਮੈਂ ਬਹੁਤ ਭੁੱਖਾ ਫਿਰਦਾ।
ਹਾਂ ਹਾਂ,
ਆ ਜਾ ਭਾਈ, ਖੁਸ਼ੀ ਖੁਸ਼ੀ ਰੋਟੀ ਫੜਾ ਮੁੰਡੇ ਨੂੰ ਭਾਈ।
ਚੱਲ ਵਧੀਆ। ਹਾਂ।
ਸ਼ੁਕਰ ਹੈ।
ਓਏ ਕਿਵੇਂ ਰਿਹਾ ਤੇਰਾ ਡਿਊਟੀ ਦਾ ਦਿਨ?
ਬਾ ਵਧੀਆ ਸੀ ਡਿਊਟੀ ਦਾ ਦਿਨ ਤਾਂ ਪਹਿਲਾਂ, ਉਦੋਂ ਬਾਅਦ ਚ ਰਾਤ ਡਿਊਟੀ ਲੱਗ ਗਈ ਉੱਥੇ, ਕੀ ਨਾਮ ਆ ਆਪਣਾ, ਜਾਣਾ ਸੀ ਐਮਐਲਏ ਨੇ ਲੰਘਣਾ ਸੀਗਾ ਹੈ, ਉੱਥੇ ਲੱਗ ਗਈ ਕੁੱਤੇ ਭਗਾਈ ਚ ਖੜੇ ਰਹੇ, ਇੱਕ ਡੰਡਾ ਜਿਹਾ ਸੀ ਕੋਲੇ, ਨਾ ਉੱਥੇ ਬੈਠਣ ਨੂੰ ਥਾਂ, ਬਸ ਨੀਂਦ ਆਈ ਜਾਂਦੀ ਆ ਯਾਰ ਹੁਣ ਤਾਂ।
ਉਹ ਨੀਂਦ ਤਾਂ ਆਉਣੀ ਆ, ਮੈਂ ਤੈਨੂੰ ਪਹਿਲਾਂ ਕਹਿੰਦਾ ਸੀ ਕਿ ਕੋਈ ਡਿਊਟੀ ਬਾਹਲੀ ਚੰਗੀ ਨਹੀਂ ਹੈਗੀ, ਐ ਕੁੱਤੇ ਭਕਾਈ ਵਾਲੀ ਆ ਯਾਰ, ਨਾ ਕੋਈ ਡਿਊਟੀ ਦਾ ਟਾਈਮ ਹੈ ਇਹਦਾ, ਜਾਂ ਤਾਂ ਇੰਨਾ ਟਾਈਮ ਹੋਣਾ ਵੀ ਭਾਈ ਅੱਠ ਘੰਟੇ ਦਸ ਘੰਟੇ ਬੰਦੇ ਨੇ ਟਪਾ ਕੇ ਆਉਣੇ ਆ।
ਹਾਂ, ਆਉਂ ਤਾਂ ਮੈਂ ਆ ਗਿਆ ਸੀ ਘਰੇ, ਮਿਲਿਆ ਸੀ ਬੇਬੇ ਨੂੰ ਤੇ ਬਾਪੂ ਨੂੰ, ਉਦੋਂ ਬਾਅਦ ਵਧੀਆ ਦੱਸਿਆ ਸੀ। ਉੱਥੇ ਤਾਂ ਨਹੀਂ ਕੋਈ ਕੰਮ ਕੁਮ ਸੀਗਾ, ਵਧੀਆ ਜਾਣਕਾਰੀ ਹੋਈ, ਸਾਰਿਆਂ ਨਾਲ ਬੈਠ ਕੇ ਗੱਲਬਾਤ ਕਰੀ, ਵੱਡੇ ਵੱਡੇ ਅਫਸਰਾਂ ਨਾਲ ਗੱਲਬਾਤ ਕਰੀ। ਪਰ ਜਦੋਂ ਮੌਕੇ ਤੇ ਫੋਨ ਆ ਗਿਆ ਵੀ ਐਮਐਲਏ ਨੇ ਇੱਧਰ ਨੂੰ ਜਾਣਾ, ਤੇ ਉੱਥੇ ਫਿਰ ਨਾਲ ਜਾਣਾ ਪਿਆ ਮੈਨੂੰ। ਫੋਨ ਆ ਗਿਆ, ਵਗ ਗਿਆ। ਫਿਰ ਮੈਂ ਕੁਲਦੀਪ ਨੂੰ ਲੈ ਗਿਆ ਸੀ, ਕਿਹੜਾ ਮੈਨੂੰ ਛੱਡਿਆ ਆਇਆ ਸੀ।
ਉਹ ਕੰਮ ਤਾਂ ਕੀ ਉੱਥੇ ਕਿਹੜਾ ਲੇਬਰ ਦਾ ਕੰਮ ਹੁੰਦਾ, ਗੱਲ ਤਾਂ ਐ ਆ ਵੀ ਐ ਨਹੀਂ ਪਤਾ ਚੱਕ ਕੇ ਚਾਰ ਸੌ ਕਿੱਲੇ ਚ ਮਾਰਨ ਡਿਊਟੀ, ਐ ਨਹੀਂ ਪਤਾ ਕਿਤੇ ਰੋਹੀ ਬੀਹੇ ਬਾਣ ਚ ਮਾਰਨ, ਨਾ ਕੋਈ ਪਾਣੀ ਧਾਣੀ ਹੁੰਦਾ ਪੀਣ ਨੂੰ, ਨਾ ਕੋਈ ਚਾਹ ਪਾਣੀ ਵਾਲਾ ਆਉਂਦਾ।
ਹੂੰ ਉਹੀ ਇਹੀ ਤਾਂ ਤੈਨੂੰ ਮੈਂ ਗੱਲ ਦੱਸਦਾ ਸੀ, ਆ ਆਪਣਾ ਅੰਡਰਗਰਾਉਂਡ ਪੁਲ ਨਹੀਂ ਬਠਿੰਡੇ ਵਾਲਾ, ਇੱਧਰ ਦੀ ਐ ਮਾਨਸਾ ਰੋਡ ਨਹੀਂ ਜਾਣਾ ਸੀ ਉਹਨੇ, ਉੱਥੇ ਲੱਗ ਗਈ ਡਿਊਟੀ।
ਹਾਂ ਹਾਂ
ਉੱਥੇ ਹੁਣ ਕੋਈ ਖਾਣ ਪੀਣ ਨੂੰ ਕੁਛ ਵੀ ਹੈ ਨਹੀਂ ਸੀ ਸਾਧਨ ਕੋਲੇ, ਹੈ ਨਾ ਉੱਥੇ ਪਾਣੀ ਨਾ ਕੋਈ ਧਾਣੀ, ਭੁੱਖ ਲੱਗੇ ਉਰੇ ਹਾਲ, ਬਸ ਮਸਾਂ ਇੱਕ ਰਾਤ ਟਪਾਈ ਆ।
ਅੱਛਾ,
ਫੋਨ ਕਰ ਲੈਂਦੇ ਸੀਗੇ ਨਾਲ ਦੇ ਮਿੱਤਰ ਨੂੰ, ਉਧਰ ਦੂਜੇ ਪਾਸੇ ਖੜਾ ਸੀ, ਉਹਨੂੰ ਪੁੱਛ ਲੈਂਦੇ ਸੀ ਕੋਈ ਆਉਂਦਾ ਤਾਂ ਨਹੀਂ ਹੈ, ਐ ਬਸ।
ਬਾਕੀ ਬਾਕੀ ਮੈਂ ਤੈਨੂੰ ਐਂ ਕਹਿਣਾ ਵੀ ਦੇਖ ਲਾ, ਜਿਹਦਾ ਲੋਟ ਆਉਂਦਾ ਤਾਂ ਦੇਖ ਲਾ, ਨਹੀਂ ਯਾਰ ਆਪਾਂ ਦੇ ਘਰੇ ਸਰਦਾਰ ਆ, ਕਿਉਂ ਐਵੇਂ ਟੱਕਰਾਂ ਮਾਰੀਆਂ ਹੈ, ਕੋਈ ਹੋਰ ਕਿਸੇ ਪਾਸੇ ਹੱਥ ਪਈ ਜੂਗਾ।
ਟੱਪ ਗਿਆ ਟਾਈਮ। ਨਹੀਂ ਹੂੰ ਤਾਂ ਉਹ ਕਾਹਨੂੰ, ਊਂ ਤਾਂ ਠੀਕ ਆ, ਜਿਹੜਾ ਵੀ ਬੰਦਾ ਆਸੇ ਪਾਸੇ ਲੰਘਦਾ ਸਲੂਟ ਮਾਰ ਕੇ ਜਾਂਦਾ, ਇਹ ਤਾਂ ਗੱਲ ਹੈਗੀ ਆ
ਉਹ ਬਾ ਕੱਲਾ ਸਲੂਟ ਹੀ ਆ ਪੱਲੇ, ਹੋਰ ਤਾਂ ਕੁਛ ਹੈ ਨਹੀਂ।
ਨਾ।
ਕਿੱਕਰ ਵਰਗਾ ਰੰਗ ਹੋ ਜਾਂਦਾ ਗਰਮੀ 'ਚ ਧੁੱਪੇ ਖੜਿਆਂ ਦਾ।
ਹੋਏ ਤਾਂ ਤੇਰੀ ਗੱਲ ਮੈਂ ਮੰਨਦਾ, ਪਰ ਗੱਲ ਆਇਆ ਨਾ, ਜਦੋਂ ਮਹੀਨੇ ਤੋਂ ਤਨਖਾਹ ਡਿੱਗਿਆ ਕਰੂ ਖਾਤੇ 'ਚ ਯਾਰ, ਉਦੋਂ ਸਾਰਾ ਕੁਝ ਹੀ ਭੁੱਲ ਜਾਂਦਾ।
ਉਹ ਯਾਰ ਉਹਨੇ ਕੁ ਤਾਂ ਆਪਾਂ ਨੂੰ ਘਰੇ ਪਸ਼ੂ ਢਾਂਡੇ 'ਚ ਵੀ ਬਣੀ ਜਾਂਦੇ। ਬਾਕੀ ਮੈਂ ਤੈਨੂੰ ਐਂ ਕਹਿਣਾ ਵੀ ਪੈਸਾ ਧੇਲਾ ਨਾ ਸਿਰ ਬਾਹਲਾ ਹੋਇਆ ਪਿਆ ਕਰ ਕੁਰ ਪਾਏ ਦਾ, ਤੇ ਆ ਲੀੜੇ ਕੱਪੜੇ ਤੇ ਨਾ ਬਾਹਲੇ ਪੈਸੇ ਥੱਪੀ ਚੱਲ, ਹੋਰ ਹੀ ਲੱਗ ਗਿਆ ਪਾਉਣ ਪਸ਼ੂਆਂ ਵਾਲੀ ਉਹਨਾਂ ਵਾਲੇ।
ਹੂੰ ਹੂੰ <laughs> ਇਹ ਤਾਂ ਹੁਣ ਯਾਰ ਠੰਡ ਸੀ ਰਾਤ, ਉੱਥੇ ਮੌਕੇ ਤੇ ਹੁਣ ਲੈਣਾ ਪੈ ਗਿਆ। ਮੈਂ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਲਿਆ ਯਾਰ, ਹੈਂ ਉਹ ਲੈ ਕੇ ਆਇਆ। ਬਾਕੀ ਪਸ਼ੂ ਤੇ ਲਾਪਾ ਕਿਹੜਾ ਵੇਚਦਾ ਯਾਰ, ਪਸ਼ੂ ਤੇ ਲਾ ਆਪਣੇ ਕੋਲ ਉਨਾ ਹੀ ਆ ਪੈਸਾ, ਇਧਰੋਂ ਵੀ ਉਨਾ ਹੀ ਆਊਗਾ, ਘਾਟਾ ਨਹੀਂ ਪੈਣ ਦਿੰਦੇ ਕਿਸੇ ਪਾਸਿਓਂ ਵੀ।
ਉਹ ਸਾਂਭ ਸੰਭਾਲ ਬਿਨਾ ਥੋੜਾ ਹੀ ਪਸ਼ੂ ਢਾਂਡਾ ਸਮੂਗਾ।
ਉਹ ਯਾਰ ਮੈਂ ਬਾਪੂ ਨੂੰ ਕਿਹਾ ਸੀਗਾ, ਠੀਕ ਆ, ਪਹਿਲਾਂ ਤਾਂ ਸੀਗੇ ਆਹ ਵੀ ਆ ਝੋਨੇ ਜੇ ਕਰਕੇ ਸੀਜ਼ਨ ਚ ਇੱਧਰ ਬੰਦੇ ਬਿਜੀ ਸੀਗੇ, ਠੀਕ ਆ, ਹੁਣ ਵਿਹਲੇ ਹੋ ਗਏ, ਹੁਣ ਕੀ ਆਜੂਗਾ ਕੋਈ ਨਾ ਕੋਈ ਸੀਰੀ ਵਾਲੀ।
ਉਹ ਫਿਰ ਫਾਇਦਾ ਕੀ ਆ, ਕੋਈ ਦਮ ਹੈਗਾ ਆ ਭੌਂਕਦੇ ਫਿਰ ਉਹ ਭੁੱਖੇ ਤੇ ਆਏ, ਜਿਹੜੇ ਪੈਸੇ ਲਿਆਵਾਂਗੇ ਉਹ ਸੀਰੀਆਂ ਪਾਲੀਆਂ ਨੂੰ ਦੇ ਦਿਓ, ਫਿਰ ਤਾਂ ਐਂ ਟੱਪ ਜੂ ਸਾਰੀ ਤਨਖਾਹ।
ਉਹ ਨਹੀਂ ਉਹ ਯਾਰ ਤੂੰ ਐਵੇਂ ਬੇਬੇ ਵਾਲੀਆਂ ਗੱਲਾਂ ਨਾ ਕਰਿਆ ਕਰ, ਠੀਕ ਆ।
ਫਿਰ ਤਾਂ ਉਹੀ ਗੱਲ, ਖੂਹ ਦੀ ਮਿੱਟੀ ਖੂਹ ਖਾ ਜੂਗਾ।
ਹੁਣ ਤਾਂ ਬੇਬੇ ਵੀ ਸੁਧਰ ਗਈ, ਠੀਕ ਆ। ਬੇਬੇ ਪਹਿਲਾਂ ਕਿੰਨਾ ਕੁਛ ਬੋਲਦੀ ਸੀ, ਹੁਣ ਬੇਬੇ ਨੇ ਸਾਰੀ ਗੱਲਬਾਤ ਮੇਰੀ ਸੁਣ ਲਈ, ਕਹਿੰਦੀ ਚੱਲ ਵਧੀਆ ਹੋ ਗਿਆ ਹੈਂ। ਉਹ ਤਾਂ ਹੁਣ ਪੂਰੀ ਖੁਸ਼ ਆ।
ਓਏ ਹੋ ਤਾਂ ਚੱਲ ਵਧੀਆ ਗਿਆ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਐਵੇਂ ਟੱਕਰਾਂ ਮਾਰਦਾ ਫਿਰਦਾ ਰਹਿਣਾ, ਉਹ ਵਿਚਾਰੀ ਇਕੱਲੀ ਪਈ ਰਹੀ ਆ ਘਰੇ, ਰਾਤ ਮੌਕੇ ਤੇ ਫੋਨ ਕਰਤਾ, ਮੇਰੀ ਤਾਂ ਡਿਊਟੀ ਲੱਗ ਗਈ ਆਹ ਕੁੱਤੇ ਭਕਾਈ ਤੋਂ ਕਹਿਣਾ ਮੈਂ।
ਉਹ ਤਾਂ ਹੁਣ ਕੀ ਪਤਾ ਹੁਣ ਫੋਨ ਆ ਜੇ ਯਾਰ, ਹੁਣ ਵੀ ਜਾਣਾ ਪਊਗਾ ਜਦੋਂ ਲੱਗ ਹੀ ਗਏ ਯਾਰ ਆਪਾਂ।
ਹਾਂ ਇਹ ਤਾਂ ਹੈਗਾ ਖੈਰ, ਬਾਕੀ ਡਿਊਟੀ ਕੀ ਤੇ ਨਖਰਾ ਕੀ ਹੈਂ, ਇਹ ਤਾਂ ਕਰਨੀ ਪੈਂਦੀ।
ਹਾਂ ਬਸ ਜਿਹੜੀ ਗੱਲ ਆ, ਜਿੱਥੇ ਕਹਿਤਾ ਉੱਥੇ ਜਾਵਾਂਗੇ, ਜੇ ਕਹਿਤਾ ਵੀ ਆ ਇਹਦੇ ਪਟੇ ਮਾਰੋ ਜਾ ਕੇ, ਉੱਥੇ ਪਟੇ ਵੀ ਮਾਰਨੇ ਪੈਣਗੇ।
ਉਹ ਬਾਕੀ ਗੱਲ ਐ ਨਾ, ਜਿਵੇਂ ਹੁਣ ਸਾਡੀ ਡਿਊਟੀ ਆ ਯਾਰ ਨੌ ਘੰਟੇ, ਪਤਾ ਵੀ ਨੌ ਘੰਟੇ ਟਪਾਉਣੇ ਆ, ਠੀਕ ਆ, ਉਹਦੇ 'ਚ ਕੀ ਹੋਊਗਾ, ਭਾਵੇਂ ਖੰਭੇ ਤੇ ਚੜੇ ਬੈਠੇ ਆ, ਉਹ ਜਦੋਂ ਪੰਜ ਵੱਜ ਗਏ ਸਿੱਟ ਕੇ ਪਲਾਸ ਪੇਚਕਸ ਆਦਾ ਘਰ ਨੂੰ ਆ ਜਾਂਦੇ ਆ ਵੀ ਭਾਈ ਕੱਲ ਨੂੰ ਆਵਾਂਗੇ।
ਹੂੰ ਗੱਲ ਆ ਇੱਕ, ਇਹ ਕੰਮ ਵੀ ਔਖਾ ਹੀ ਆ ਯਾਰ। ਮੇਰੀ ਗੱਲ ਸੁਣ, ਜੇ ਉਹਨਾਂ ਨੇ ਚਾੜਦਾ ਇੱਥੇ ਖੰਭੇ ਤੇ ਵੀ ਚੱਲ ਚੜ ਜਾ, ਉਧਰੋਂ ਮਗਰੋਂ ਕਨੈਕਸ਼ਨ ਕੱਟਣਾ ਭੁੱਲ ਗਏ, ਲੱਕੜਾਂ ਦੀ ਲੋੜ ਨਹੀਂ ਪੈਂਦੀ, ਨਾਲ ਦੀ ਨਾਲ ਪੜਾਕਾ ਪੈਂਦਾ ਉੱਥੇ।
ਉਹ ਨਹੀਂ ਆਏ ਨਹੀਂ ਐ ਤਾਂ ਲਾਈਨ ਕਟਾਈ ਹੁੰਦੀ ਆ, ਪਹਿਲਾਂ ਗ੍ਰਿਡ 'ਚ ਇਤਲਾਹ ਕਰੀ ਹੁੰਦੀ ਆ ਵੀ ਆਹ ਲਾਈਨ ਦੀ ਜਿੰਨਾ ਚਿਰ ਅਸੀਂ ਫੋਨ ਨਹੀਂ ਕਰਦੇ ਉਹਨਾਂ ਚਿਰ ਲਾਈਟ ਨਹੀਂ ਛੱਡਣੀ।
ਹਾਂ ਹਾਂ, ਮੂਹਰਲਾ ਬੰਦਾ ਫੋਨ ਨਾ ਚੱਕੇ, ਇਧਰੋਂ ਖੰਭੇ ਤੇ ਚੜਿਆ ਖੜਾ ਹੋਇਆ, ਬਸ ਉੱਥੇ ਕੰਮ ਹੋ ਗਿਆ।
ਉਹ ਨਹੀਂ ਨਹੀਂ ਐ ਨਹੀਂ ਹੁੰਦਾ।
ਓਏ ਔਖਾ ਤਾਂ ਸਾਰਾ ਕੰਮ ਹੀ ਆ ਯਾਰ, ਐਵੇਂ ਥੋੜੀ ਸਰਕਾਰ ਪੈਸੇ ਦਿੰਦੀ ਆ ਫਿਰ।
ਹਾਂ ਇਹ ਤਾਂ ਹੈਗਾ ਖੈਰ, ਬਾਕੀ ਚੱਲ ਦੇਖ ਲੈ ਅੱਗੇ ਨਾ ਤੈਨੂੰ ਪਤਾ ਲੱਗ ਜੂ ਮਹੀਨੇ ਵੀਹ ਦਿਨਾਂ 'ਚ ਹੈ।
ਹਾਂ ਹਾਂ ਬਸ ਪਤਾ ਕੀ ਆਪਾਂ ਛੱਡਣਾ ਹੈ ਨਹੀਂ। ਮੇਰੀ ਗੱਲ ਸੁਣ ਲੈ ਵੀ ਆਪਾਂ ਸਿਪਾਹੀ ਭਰਤੀ ਹੋਏ ਆ, ਜਿੰਨਾ ਚਿਰ ਸਟਾਰ ਨਹੀਂ ਲੱਗਦੇ ਮੋਢਿਆਂ ਤੇ ਉਦੋਂ ਪਹਿਲਾਂ ਨਹੀਂ ਹਟਦੇ।
ਬਾਕੀ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਉਧਰ ਕੋਠੀ ਜੀ ਦੇ ਪੈਸੇ ਸਾਰੇ ਮੇਰੀਆਂ ਤਨਖਾਹਾਂ 'ਚ ਹੀ ਲੱਗੇ ਆ, ਥੋੜੇ ਵਾਲੇ ਪੈਸੇ ਤੂੰ ਵੀ ਹੁਣ ਸੇਵ ਕਰ ਤੇ ਤੂੰ ਵੀ ਆਪਦਾ ਘਰ ਪਾਲੀ ਬਰਾਬਰ।
ਹਾਂ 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 ਸੇਵ ਹੀ ਕਰਾਂਗੇ ਬਸ। ਮੈਂ ਤਾਂ ਉਹ ਤਾਂ ਕੋਠੀ 'ਚ ਤੁਸੀਂ ਰਹੋ ਯਾਰ, ਜੇ ਤੁਸੀਂ ਪੈਸੇ ਲਾਏ ਆ। ਮੈਂ ਤਾਂ ਬੇਬੇ ਨੂੰ ਕਹਿ ਤਾ ਵੀ ਇੱਥੇ ਆਹ ਵਾਲੇ ਘਰ ਦੇ ਇੱਥੇ ਥਾਂ ਤੇ ਇੱਥੇ ਪਾਵਾਂਗੇ ਘਰ ਆਪਾਂ।
ਉਹ ਚੱਲ ਇਹ ਵੀ ਇੱਥੇ ਪਾਲੀ ਭਾਵੇਂ ਭਾਵੇਂ ਉੱਥੇ ਮੇਰੇ ਕੋਲੇ ਪਾਲੀ, ਗੱਲ ਤਾਂ ਗੱਲ ਦੀ ਆ ਨਾ ਵੀ ਉਹ ਪੈਸੇ ਨਾ ਨਾ ਖਰਾਬ ਕਰੀ ਜਾਈਂ।
ਹੂੰ
ਤੇ ਮੈਂ ਤੈਨੂੰ ਦੱਸੀ ਆ ਨਾ, ਤੇ ਸਿਆਣੇ ਕਹਿੰਦੇ ਹੁੰਦੇ ਆ ਨਾ, ਕਹਿੰਦੇ ਪੁਲਿਸ ਵਾਲਿਆਂ ਦੇ ਪੈਸੇ ਐਂ ਜਾਂਦੇ ਹੁੰਦੇ ਆ, ਜਿਵੇਂ ਆਉਂਦੇ ਆ ਉਵੇਂ ਹੀ ਜਾਂਦੇ ਆ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣ, ਆਪਾਂ ਹੱਕ ਦੇ ਪੈਸੇ ਕਮਾਉਣੇ ਆ, ਠੀਕ ਆ ਨਾ ਆਪਾਂ ਰਿਸ਼ਵਤ ਲੈਣੀ ਆ। ਜਿਹੜਾ ਬੰਦਾ ਰਿਸ਼ਵਤ ਲੈਂਦਾ ਉਹਦੇ ਪੈਸੇ ਆਈ ਆਉਂਦੇ ਆ। ਨਾਲੇ ਮੇਰੀ ਗੱਲ ਸੁਣ, ਤੇਰੀਆਂ ਗੱਲਾਂ ਚੋਂ ਅੱਧੀ ਨਿਬੜਦਾ। ਤੂੰ ਕਹਿੰਦਾ ਸੀ ਮੈਂ ਗੱਡੀ 'ਚ ਲੋਡ ਕਰਾ ਦੂੰਗਾ, ਨਾ ਲੋਡ ਕਰਾਈ ਨਾ ਲੈਣਾ ਨਾ ਦੇਣਾ, ਆਹ ਖੜੀ ਆ, ਫਾਇਦਾ ਤਾਂ ਕੋਈ ਨਾ ਲੈ ਜਾਣਾ ਕਿਤੇ।
ਉਹ ਯਾਰ ਕਾਹਨੂੰ, ਮੈਂ ਜਦੋਂ ਨੂੰ ਘਰੇ ਆਇਆ ਉਦੋਂ ਨੂੰ ਫੋਨ ਆ ਗਿਆ, ਉਹ ਭੂੰਗ ਵਾਲੀ ਟਰਾਲੀ ਨੇ ਚਾਰ ਖੰਭੇ ਤੋੜਤੇ ਜੋਧਪੁਰ ਵਾਲੇ ਰੋਡ ਤੇ।
ਹੂੰ ਹੂੰ
ਹੈ ਰੌਲਾ ਤਾਂ ਉਹ ਆ, ਉੱਥੇ ਬੰਦੇ ਭੇਜੇ ਉਧਰੋਂ ਸਿਰ ਭਕਾਈ, ਕਿਸੇ ਨੂੰ ਫੋਨ ਕਰ, ਕਦੇ ਕਿਸੇ ਨੂੰ ਕਰਕੇ, ਡਿਊਟੀ ਵਾਲ ਨੂੰ ਕਰ, ਗ੍ਰਿਡ 'ਚ ਕਰ, ਲਾਈਨ ਕੱਟੋ, ਜੇ ਕੱਟੋ ਹੈ।
ਹਾਂ ਬਸ ਇਹੀ ਗੱਲ ਆ।
ਇਹ ਤਾਂ ਕਰਕੇ ਟਾਈਮ ਹੀ ਨਹੀਂ ਲੱਗਿਆ, ਉਵੇਂ ਹੀ ਖੜੀ ਆ ਇਹ।
ਇਹੀ ਹੁਣ ਮੈਂ ਤੈਨੂੰ ਮੈਂ ਹੀ ਕਹਿਣਾ ਵੀ ਇਹ ਲੋਟ ਕਰਾ ਦੇ, ਨਹੀਂ ਮੈਂ ਕਰਾ ਲੈਣਾ ਲੋਟ। ਪਤਾ ਪਤਾ ਕੀ ਹੈ, ਹੁਣ ਇਹਦੇ ਵਿੱਚ ਖਾਣ ਪੀਣ ਨੂੰ ਸਮਾਨ ਧਰ ਕੇ ਲੈ ਆ ਯਾਰ, ਜਾ ਕੇ ਜਿੱਥੇ ਡਿਊਟੀ ਉੱਥੇ ਜਾ ਕੇ ਲਾ ਦੇ, ਐਂ ਤਾਂ ਨਹੀਂ ਵੀ ਕਿਸੇ ਨੇ ਝਾਕੀ ਜਾਵਾਂਗੇ।
ਹਾਂ, ਠੰਡ 'ਚ ਗੱਡੀ ਦਾ ਚਾਹੀਦੀ ਆ ਤੈਨੂੰ ਤਾਂ ਜ਼ਰੂਰੀ ਚਾਹੀਦੀ ਆ, ਮੈਂ ਤਾਂ ਚੱਲ ਘਰੇ ਆ ਜਾਣਾ।
ਹਾਂ ਬਸ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਕਰਾਉਂਗਾ।
ਹਾਂ, ਚੱਲ ਕੋਈ ਨਹੀਂ, ਇਹਨੂੰ ਕਰਾ ਲਈ ਲੋਟ। ਹੈਂ, ਚੱਲ ਕੋਈ ਨਹੀਂ, ਮੈਂ ਆਉਣਾ ਮਾੜਾ ਜਿਹਾ ਕਿਸੇ ਕੋਲੇ ਜਾ ਕੇ ਆਉਂਦਾ ਸੀ, ਮੈਂ ਪੈਸੇ ਧੇਲੇ ਦੇਣੇ ਆ ਉਹਨੂੰ ਠੇਕੇ ਵਾਲੇ ਨੂੰ।
ਹੋਰ ਥਾਣੇਦਾਰ ਨੇ ਨਹੀਂ ਦਿਖਦੇ ਕਿੱਧਰ ਗਈ ਅੱਜ?
ਮਿਸ- ਮਿਸਤਰੀ ਫੋਨ ਕਰੀ ਜਾਂਦਾ ਸੀ ਠੇਕੇਦਾਰ।
ਮੈਂ ਤਾਂ ਮਨਿੰਦਰ ਦੀ ਗੱਲ ਕਰਦਾ, ਕੋਈ ਨੀ ਉਹਦਾ ਤਾਂ ਤੂੰ ਜਾ ਆ।
ਹਾਂ, ਤੈਨੂੰ ਤਾਂ ਮਨਿੰਦਰ ਹੀ ਦਿੰਦੀ ਆ ਹੁਣ ਆਸੇ ਪਾਸੇ, ਪੈਸੇ ਧੇਲੇ ਦਾ ਸਾਂਸਾ ਤਾਂ ਹੈ ਨਹੀਂ ਤੈਨੂੰ।
ਹੂੰ। ਨਾ ਸਾਂਸਾ ਮੈਨੂੰ ਕਹਦਾ, ਆਪਾਂ ਕਿਹੜਾ ਚੜਾਇਆ, ਜਿਹੜਾ ਚੜਾਊਗਾ ਉਹੀ ਲਾਹੂਗਾ। ਮਨਿੰਦਰ, ਉਹ ਥਾਣੇਦਾਰ ਨਹੀਂ ਏ।